ਸ਼ੈਲਰ ਮਾਲਕਾਂ ਨੇ 1 ਅਕਤੂਬਰ ਤੋਂ ਹੜਤਾਲ ਤੇ ਜਾਣ ਦਾ ਕੀਤਾ ਐਲਾਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅੱਜ ਸੰਗਤ ਮੰਡੀ ਸ਼ੈਲਰ ਐਸੋਸੀਏਸ਼ਨ ਦੇ ਚੇਅਰਮੈਨ ਸੁਸ਼ੀਲ ਕੁਮਾਰ ਗੋਲਡੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ ਇਹ ਫੈਸਲਾ ਅੱਜ ਸ਼ੈਲਰ ਐਸੋਸੀਏਸ਼ਨ ਬਲਾਕ ਸੰਗਤ ਦੇ ਪ੍ਰਧਾਨ ਰੇਸ਼ਮ ਸਿੰਘ ਭੁੱਲਰ ਘੁੱਦਾ ਦੀ ਪ੍ਰਧਾਨਗੀ ਹੇਠ ਕੀਤੀ ਗਈ ਮੀਟਿੰਗ ਵਿੱਚ ਲਿਆ ਗਿਆ ਹੈ। ਇਹਨਾਂ ਸ਼ੈਲਰ ਮਾਲਕਾਂ ਦੀਆਂ ਕੀ ਮੰਗਾਂ ਹਨ, ਇਸ ਬਾਰੇ ਕੀ ਜਾਣਕਾਰੀ ਦਿੱਤੀ ਚੇਅਰਮੈਨ ਸੁਸ਼ੀਲ ਕੁਮਾਰ ਗੋਲਡੀ ਨੇ, ਤੁਹਾਨੂੰ ਸੁਣਾਉਂਦੇ ਹਾਂ।
Kumar Goldy, chairman rice miller association ਸੰਗਤ, ਜ਼ਿਲ੍ਹਾ ਬਠਿੰਡਾ। ਅੱਜ ਸਾਡੀ ਰੇਸ਼ਮ ਸਿੰਘ ਪ੍ਰਧਾਨ ਜੀ ਦੇ ਪ੍ਰਧਾਨਗੀ ਹੇਠ ਮੀਟਿੰਗ ਹੋਈ ਹੈ ਇਸ ਰਾਈਸ ਮਿਲਰ ਦੀ, ਜਿਸ ਵਿੱਚ ਸਾਰੇ ਮਿਲਰਾਂ ਦੀ ਸਰਬਸਹਿਮਤੀ ਨਾਲ ਇਹ ਪਾਸ ਕੀਤਾ ਹੈ ਵੀ ਜਿੰਨੇ ਇੱਕ ਸਾਡੀਆਂ ਜਿਹੜੀ ਡਿਮਾਂਡਸ ਹੈ ਉਹ ਪੂਰੀਆਂ ਨਹੀਂ ਹੁੰਦੀਆਂ, ਸੈਂਟਰ ਸਰਕਾਰ ਤੇ Punjab ਸਰਕਾਰ ਹੈ ਉਹ ਪੂਰੀਆਂ ਨਹੀਂ ਕਰਦੀ, ਓਨਾ ਚਿਰ ਅਸੀਂ ਕੋਈ ਰਾਈਸ ਆਪਦੇ ਸ਼ੈਲਰ ਵਿੱਚ ਪੈਡੀ ਨਹੀਂ ਲਵਾਵਾਂਗੇ ਤੇ ਨਾ ਹੀ ਕੋਈ ਡਾਕੂਮੈਂਟ ਅਸੀਂ ਅਪਲੋਡ ਕਰਾਂਗੇ।
ਕੀ ਕੀ ਤੁਹਾਡੀਆਂ ਡਿਮਾਂਡਾਂ?
ਸਭ ਤੋਂ ਪਹਿਲਾਂ ਸੈਂਟਰ ਦੀ ਸਾਡੀ ਸਪੇਸ ਹੈ ਜੀ। ਸਾਨੂੰ ਹੁਣ ਪੈਡੀ ਦਾ ਗੌਰਮੈਂਟ ਲਾ ਦੂ Punjab ਸਰਕਾਰ, ਪਰ ਉਦੋਂ ਬਾਅਦ ਜਦੋਂ ਅਸੀਂ ਚਾਵਲ ਕੱਢਾਂਗੇ ਉਹਦੇ ਵਾਸਤੇ ਪੰਜਾਬ ਸੈਂਟਰ ਵੱਲੋਂ FCI 'ਚ ਕੋਈ ਸਪੇਸ ਨਹੀਂ, ਜ਼ੀਰੋ ਸਪੇਸ ਹੈ Punjab ਅੰਦਰ। ਸਾਡਾ ਪਿਛਲੇ ਸਾਲ ਦਾ ਵੀ ਹਜੇ ਤੱਕ ਚਾਵਲ ਬਕਾਇਆ ਖੜ੍ਹਾ ਹੈ। ਅਤੇ ਦੂਜੀ ਡਿਮਾਂਡ ਹੈ ਸਾਡੇ ਇਹ ਜਿਹੜਾ ਚਾਵਲ ਲਾਉਣੇ ਆ, ਸਾਨੂੰ ਗੌਰਮੈਂਟ FRK ਮਿਲਾ ਕੇ ਲਾਉਣ ਨੂੰ ਕਹਿੰਦੀ ਹੈ। ਉਹ ਅਸੀਂ FRK ਆਪਦੇ ਕੋਲ ਮਿਲਾ ਕੇ ਲਾਉਣੇ ਆ ਅਤੇ ਉਹਨਾਂ ਤੋਂ ਲੈਂਦੇ ਆ ਜਿਹੜੇ FRK ਜਿਹੜੀ ਆ ਸੈਂਟਰ ਸਰਕਾਰ ਦੀਆਂ ਮਨਜ਼ੂਰ ਸ਼ੁਦਾ ਜਿਹੜੇ ਮਿਲਣਾ। ਪਰ ਬਾਅਦ ਵਿੱਚ ਇਹ ਲਾਉਣ ਤੋਂ ਬਾਅਦ ਇਹ ਸੈਂਪਲਿੰਗ ਹੁੰਦੀ ਹੈ ਜਦੋਂ, ਉਹ ਬਸ ਬਿਨਾਂ ਕਿਸੇ ਕਾਰਨ ਤੋਂ ਸਾਡੇ ਰਿਜੈਕਟ ਕਰ ਦਿੱਤੇ ਚੱਕੇ ਅਤੇ ਸਾਨੂੰ ਬਦਲਣ ਨੂੰ ਕਿਹਾ ਜਾਂਦਾ, ਜਿਹੜੇ ਕਿ ਇੰਪੋਸੀਬਲ ਹੈ। ਇੱਕ ਚੱਕਾ ਬਦਲਣ ਨਾਲ ਵੀ ਰਾਈਸ ਮਿਲਰ ਜਾਂ ਪੂਰੀ ਤਰ੍ਹਾਂ ਤਬਾਹ ਹੋ ਜਾਊਗਾ। ਉਹ ਵੀ ਸਾਡੀ ਡਿਮਾਂਡ ਹੈ ਵੀ ਜਿਹੜਾ ਇੱਕ ਵਾਰੀ ਚਾਵਲ ਲੱਗ ਗਿਆ ਉਹਦੀ ਰਿਸਪੋਂਸੀਬਿਲਟੀ ਸਾਡੀ ਰਾਈਸ ਮਿਲਰ ਦੀ ਕੋਈ ਨਹੀਂ ਹੈ। ਇਸ ਤੋਂ ਇਲਾਵਾ Punjab ਸਰਕਾਰ ਨੂੰ ਵੀ ਸਾਡੀ ਕੁਛ ਡਿਮਾਂਡਸ ਹੈ, ਜਿਵੇਂ ਬਿਜਲੀ ਦਾ ਫਿਕਸ ਚਾਰਜ ਇਹ ਲੈਂਦੇ ਹੈ, ਇਹ ਲੱਖ ਰੁਪਏ ਦੇ ਲਗਭਗ ਇੱਕ ਸ਼ੈਲਰ ਤੋਂ ਮੰਥਲੀ ਲੈਂਦੇ ਆ, ਉਹ 6 ਮਹੀਨੇ ਚੱਲਦਾ, ਜਿਹੜਾ ਸਾਡੇ 'ਤੇ ਵਾਧੂ ਬੋਝ ਹੈ। ਉਹ ਫਿਕਸ ਚਾਰਜ ਜਿਹੜਾ ਬਿਜਲੀ ਦਾ ਉਹ ਬੰਦ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੇ ਜਿਹੜੀ ਲੇਵੀ ਸਿਕਿਉਰਿਟੀ ਹੈ, ਉਹ ਸਾਨੂੰ ਜਦੋਂ ਮਿਲਿੰਗ ਕਿਸੇ ਦੀ ਮਿਲਿੰਗ ਪੂਰੀ ਹੋ ਜਾਂਦੀ ਹੈ, ਆਟੋਮੈਟਿਕ ਵਿਦਇਨ 2 ਡੇਜ਼ ਦੇ ਅੰਦਰ ਉਹ ਜਿਹੜੀ ਰਾਈਸ ਮਿਲਰ ਦੇ ਖਾਤੇ 'ਚ ਪੈਣੀ ਚਾਹੀਦੀ ਹੈ। ਉਹ ਵੀ ਸਾਡੀ ਕਾਫੀ ਖੜ੍ਹੀ ਆ, ਉਹ ਨਹੀਂ ਸਾਨੂੰ ਆ ਰਹੀ। ਇਸ ਤੋਂ ਇਲਾਵਾ GST ਦੇ ਕੇਸ ਜਿਹੜੇ ਵੀ ਬਿਨਾਂ ਵਜ੍ਹਾ ਉਹ ਸਾਡੇ 'ਤੇ ਉਹ GST ਦੇ ਕੇਸ ਕੀਤੇ ਹੋਏ ਆ, ਉਹ ਵਾਪਸ ਲਏ ਜਾਣ। ਇਸ ਕਰਕੇ ਜਿੰਨਾ ਚਿਰ ਇਹ ਸਾਡੀ ਡਿਮਾਂਡਸ ਨਹੀਂ ਪੂਰੀਆਂ ਹੁੰਦੀਆਂ ਅਤੇ ਓਨਾ ਚਿਰ ਅਸੀਂ ਕੋਈ ਮਤਲਬ ਕਿ ਮਾਲ ਆਪਣੇ ਸ਼ੈਲਰ 'ਚ ਨਹੀਂ ਲਵਾਵਾਂਗੇ।
ਮੁਕੰਮਲ ਹੜਤਾਲ ਹੋਊਗੀ?
ਮੁਕੰਮਲ ਹੜਤਾਲ ਹੀ ਹੈ ਜੀ, ਆਟੋਮੈਟਿਕ ਹੜਤਾਲ ਹੀ ਹੈ। ਕੋਈ ਸਾਰੇ ਰਾਈਸ ਮਿਲਰ ਨੇ Punjab ਭਰ ਦੀ ਇਸ ਨਾਲ ਸਹਿਮਤ ਹੈ ਅਤੇ ਸੰਗਤ ਦੇ ਵੀ ਜਿੰਨੇ ਵੀ ਰਾਈਸ ਮਿਲਰ ਉੱਥੇ ਮੌਜੂਦ ਸੀ, ਸਾਰਿਆਂ ਨੇ ਸਰਬਸਹਿਮਤੀ ਨਾਲ ਕਿਹਾ ਵੀ ਨੋ ਸਪੇਸ ਨੋ ਰਾਈਸ, ਜਿੰਨੇ ਚਿਰ ਕੋਈ ਸਪੇਸ ਨਹੀਂ ਹੁੰਦੀ ਓਨੇ ਚਿਰ ਅਸੀਂ ਕੋਈ ਪੈਡੀ ਨਹੀਂ ਲਵਾਵਾਂਗੇ।